ਦਿੱਲੀ ਦੇ ਬਾਰਡਰ ਉੱਤੇ ਕਈ ਦਿਨਾਂ ਤੋਂ ਕਿਸਾਨ ਆਪਣਾ ਸੰਘਰਸ਼ ਚਲਾ ਰਹੇ ਨੇ। ਕਿਸਾਨ ਜਥੇਬੰਦੀਆਂ ਦੀ ਗੱਲਬਾਤ ਵੀ ਕੇਂਦਰ ਸਰਕਾਰ ਵੱਲੋਂ ਮੀਟਿੰਗ ਬੁਲਾਈ ਗਈ ਆ ਤੇ ਮੀਟਿੰਗ ਦਾ ਤਾਂ ਹਾਲੇ ਬਾਅਦ ਦੇ ਵਿੱਚ ਪਤਾ ਚੱਲੇਗਾ ਕਿ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਂਦੀਆਂ ਕਿ ਨਹੀਂ ਮੰਨੀਆਂ ਜਾਂਦੀਆਂ। ਪਰੰਤੂ ਤੁਹਾਨੂੰ ਕੁਝ ਤਸਵੀਰਾਂ ਦਿਖਾ ਰਹੇ ਹਾਂ ਇਸ ਕਿਸਾਨ ਮੋਰਚੇ ਦੀਆਂ ਕਿ ਕਿਸਾਨ ਭਰਾਵਾਂ ਦੇ ਨਾਲ ਉਹਨਾਂ ਦੀਆਂ ਬੇਟੀਆਂ ਭੈਣਾਂ ਵੀ ਜਿਹੜੀਆਂ ਹੈਗੀਆਂ ਇਸ ਧਰਨੇ ਦੇ ਵਿੱਚ ਸਾਥ ਦੇ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਕੇਂਦਰ ਸਰਕਾਰ ਦੇ ਕਾਨੂੰਨਾਂ ਦੇ ਖਿਲਾਫ ਪੋਸਟਰ ਬਣਾਉਣ ਦੇ ਵਿੱਚ ਬਿਜੀ ਇੱਥੇ ਕੁਝ ਭੈਣਾਂ, ਗੱਲ ਵੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ, ਕਿਹੜੀ ਜਗ੍ਹਾ ਤੋਂ ਆਏ ਜੀ?
ਜੀ, ਮੇਰਾ ਨਾਮ ਵੀਰਪਾਲ ਆ ਤੇ ਅਸੀਂ ਮੋਗੇ ਜ਼ਿਲ੍ਹੇ ਤੋਂ ਆਏ ਹਾਂ।
ਤੇ ਤੁਸੀਂ ਕੰਮਕਾਰ ਕੀ ਕਰਦੇ? ਪੋਸਟਰ ਦੇ ਉੱਤੇ ਪੇਂਟਿੰਗ ਤੁਹਾਡਾ ਸ਼ੌਂਕ ਆ ਜਾਂ ਅੱਜ ਸਪੈਸ਼ਲ ਕਰ ਰਹੇ ਹੋ?
ਅਸੀਂ ਅੱਜ ਇੱਥੇ ਇੱਕ ਲਾਇਬ੍ਰੇਰੀ ਬਣਾਉਣ ਲੱਗੇ ਹਾਂ, ਤਾਂ ਉਹਦੇ ਲਈ ਪੋਸਟਰ ਤਿਆਰ ਕਰ ਰਹੇ ਸੀਗੇ ਤੇ ਪੇਂਟਿੰਗ ਮੇਰਾ ਇਹਨਾਂ ਨੇ ਬਣਾਏ ਹੋਏ ਆ ਤੇ ਅਸੀਂ ਉਹਨਾਂ ਨਾਲ ਥੋੜ੍ਹੀ ਹੈਲਪ ਕਰ ਰਹੇ ਹਾਂ ਕੰਮ ਕਰਨ।
ਲਾਇਬ੍ਰੇਰੀ ਕਾਹਦੇ ਵਾਸਤੇ ਬਣਾ ਰਹੇ, ਕੀ ਉਹਦੇ 'ਚ ਕੀ ਖਾਸ ਰੱਖੋਗੇ ਲਾਇਬ੍ਰੇਰੀ?
ਉਹਦੇ ਵਿੱਚ ਅਸੀਂ ਥੋੜ੍ਹੀਆਂ ਬੁੱਕਸ ਲੈ ਕੇ ਆਏ ਸੀ ਆਪਦੇ ਨਾਲ, ਤਾਂ ਸੋਚਿਆ ਕਿ ਉਨੀਆਂ ਬੁੱਕਸ ਹੀ ਜਿੰਨੀਆਂ ਸਾਡੇ ਕੋਲ ਅਵੇਲੇਬਲ ਆ, ਅਸੀਂ ਉਨੀਆਂ ਬੁੱਕਸ, ਜੇ ਕੋਈ ਪੜ੍ਹਨ ਦਾ ਇੱਥੇ ਸ਼ੌਂਕ ਆ ਰੱਖਦਾ ਵਾ ਜਾਂ ਕਿਸੇ ਨੂੰ ਹੈਗਾ ਅਸੀਂ ਪੜ੍ਹਨਾ ਵਾ, ਤਾਂ ਉਹ ਇੱਥੇ ਆ ਕੇ ਸਾਡੇ ਕੋਲ ਬੈਠ ਕੇ ਪੜ੍ਹ ਸਕਦਾ।
ਬਿਲਕੁਲ। ਤੇ ਕੰਗਣਾ ਰਣੌਤ ਦਾ ਕਹਿਣਾ ਵੀ 100-100 ਰੁਪਏ ਦਿਹਾੜੀ ਤੇ ਲਿਆਂਦੀ, ਤੁਸੀਂ ਦਿਹਾੜੀ ਤੇ ਆਏ ਹੋ, ਜੋ ਇਦਾਂ ਦੇ ਬਿਆਨ ਦਿੱਤੇ ਜਾ ਰਹੇ ਆ?
ਦੇਖੋ ਜੀ, ਅਸੀਂ ਨਹੀਂ ਕੰਗਣਾ ਦੇ ਬਿਆਨ ਨੂੰ ਤਾਂ ਅਸੀਂ ਮੰਨਦੇ ਨਹੀਂ ਗੇ। ਉਹ ਖੁਦ ਵੀ ਆਪਦੀ ਪੋਸਟਾਂ ਡਿਲੀਟ ਕਰਦੀ ਫਿਰਦੀ ਆ। ਹੁਣ ਉਹਨੂੰ ਪਤਾ ਵਾ ਕਿ ਉਹ ਜਿਹੜਾ ਐਡਾ ਵੱਡਾ ਬਿਆਨ ਦੇ ਕੇ ਹਟੀ ਆ, ਉਹ ਉਹਦੇ ਇਹ ਬਹੁਤ ਗਲਤ ਆ। ਉਹਨੂੰ ਪਤਾ ਵਾ ਸਾਡੀਆਂ ਬੀਬੀਆਂ ਜਿਨ੍ਹਾਂ ਦੇ ਕੁੱਬ ਪਿਆ ਹੋਇਆ, ਜਿਹੜੀਆਂ ਉਹਦੇ ਕਫਨ ਸਵਾ ਕੇ ਘਰੇ ਆਈਆਂ ਵਾ, ਤਾਂ ਉਹ ਉਹਨਾਂ ਨੂੰ ਕਹਿ ਰਹੀ ਆ ਕਿ ਇਹ ਜਿਹੜੀਆਂ ਬੀਬੀਆਂ ਵਾ ਇਹ 100-100 ਰੁਪਏ ਦੀ ਦਿਹਾੜੀ 'ਤੇ ਆ। ਜੇ 100-100 'ਤੇ ਹੁੰਦੀਆਂ ਤਾਂ ਉਹਨਾਂ ਅੱਜ ਤੱਕ ਵਾਪਿਸ ਚਲੇ ਜਾਣਾ ਸੀਗਾ। ਆ ਇੱਥੇ ਮੋਰਚੇ 'ਤੇ ਡਟਣਾ, ਇੱਥੇ ਆ ਕੇ ਦੇਖੇ ਕਿ ਮੋਰਚੇ 'ਤੇ ਕਿਵੇਂ ਬੀਬੀਆਂ ਜੁੜੀਆਂ ਹੋਈਆਂ ਵਾ, ਕਿੰਨੇ ਦਿਨ ਦੀਆਂ ਡਟੀਆਂ ਹੋਈਆਂ, ਕਿੱਦੇ ਕਿਵੇਂ ਪ੍ਰਸ਼ਾਦੇ ਪੱਕ ਰਹੇ ਆ, ਕਿਵੇਂ ਇਸ ਟਰਾਲੀਆਂ ਵਾਲੇ ਪਿੰਡ ਵਿੱਚ ਕੰਮ ਚੱਲ ਰਹੇ ਆ, ਤਾਂ ਉਹਨੂੰ ਇੱਥੇ ਆ ਕੇ ਪਤਾ ਚੱਲੂਗਾ। ਜੋ ਉੱਥੇ ਮੁੰਬਈ ਬੈਠ ਕੇ ਗੱਲਾਂ ਕਰਨਾ ਕੁਛ ਨਹੀਂ ਸਰਨਾ ਉਹਦਾ।
ਬਿਲਕੁਲ ਜੀ। ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਰਮਨ ਹੈ ਜੀ।
ਇਹ ਤੁਸੀਂ ਡਫਲੀ ਲੈ ਕੇ ਬੈਠੇ ਹੋ, ਇਹਦੇ ਨਾਲ ਕੀ ਕੰਮ ਕਰਦੇ ਹੋ, ਇਹਦੇ 'ਚ ਕੀ ਕੰਮ ਆ ਰਹੀ ਹੈ ਤੁਹਾਡੇ ਇੱਥੇ?
ਸਾਡੇ ਜੀ ਅਸੀਂ ਕਲਾਕਾਰ ਹੋਣ ਦੇ ਨਾਤੇ ਤੇ ਕਿਸਾਨਾਂ ਦੇ ਧੀਆਂ ਪੁੱਤ ਹੋਣ ਦੇ ਨਾਤੇ ਅਸੀਂ ਇਸ ਸੰਘਰਸ਼ ਵਿੱਚ ਜੁੜੇ ਹੋਏ ਹਾਂ ਤੇ ਅਸੀਂ ਆਪਣੀ ਕਲਾ ਨਾਲ ਜਿਹੜਾ ਸਾਡੇ ਅੰਦਰ ਜੋ ਗੁਣ ਹੈ, ਅਸੀਂ ਆਪਦੀ ਕਲਾ ਨਾਲ ਜੋ ਗੱਲ ਰੱਖ ਸਕਦੇ ਹਾਂ ਆਪਦੀ, ਉਹ ਰੱਖਣ ਦੀ ਕੋਸ਼ਿਸ਼ ਕਰਦੇ ਹਾਂ।
ਮੈਂ ਜ਼ਰੂਰ ਕਹਾਂਗਾ ਕਿ ਥੋੜ੍ਹੀ ਆਪਣੀ ਕਲਾ ਜਿਹੜੀ ਹੈਗੀ ਹੈ ਜ਼ਰੂਰ ਇੱਕ ਕਾਨੂੰਨਾਂ ਨੂੰ ਲੈ ਕੇ ਕੁਛ ਦੱਸੋ ਕੁਛ।
ਬਿਲਕੁਲ ਬਿਲਕੁਲ, ਅਸੀਂ ਤੁਹਾਡੇ ਨਾਲ ਇੱਕ ਗੀਤ ਸਾਂਝਾ ਕਰ ਦਿੰਦੇ ਹਾਂ ਜੀ, ਸਾਡੇ ਟੀਮ ਦੇ ਹੀ ਸਾਥੀ ਇਕਬਾਲ ਚੜੈਕ ਦਾ ਲਿਖਿਆ ਹੋਇਆ, ਹਾਂ ਮੈਂ ਕਿਰਤੀ ਇਸ ਧਰਤੀ ਦਾ। ਚਲੋ।
ਹਾਂ ਮੈਂ ਕਿਰਤੀ ਇਸ ਧਰਤੀ ਦਾ, ਇਸ ਧਰਤੀ ਦਾ ਜਾਇਆ, ਆਪਣੀ ਮਿੱਟੀ
ਖਾਤਰ ਅੱਜ ਹਾਂ ਲੜਨ ਸੜਕ ਤੇ ਆਇਆ। ਚਾਰ ਘਰਾਣੇ ਸਾਥੋਂ ਸਾਡੀ ਮਾਂ ਖੋਣ ਨੂੰ ਫਿਰਦੇ ਨੇ, ਕਈਆਂ ਦਾਤੀਆਂ
ਤੇ ਸੇ ਭਾਲੇ ਵਰਤਣੇ ਆਉਂਦੇ ਚਿਰਦੇ ਨੇ, ਹਿੱਕਾਂ ਉੱਤੇ ਹਲ
ਚੱਲਣਗੇ।
ਹਿੱਕਾਂ ਉੱਤੇ ਹਲ ਚੱਲਣਗੇ, ਹੱਥ ਜਿਨ੍ਹਾਂ ਨੇ ਪਾਇਆ। ਹਾਂ ਮੈਂ ਕਿਰਤੀ ਇਸ ਧਰਤੀ ਦਾ, ਇਸ ਧਰਤੀ ਦਾ ਜਾਇਆ। ਆਪਣੀ ਮਿੱਟੀ ਖਾਤਰ ਅੱਜ ਹਾਂ ਲੜਨ ਸੜਕ ਤੇ ਆਇਆ। ਹਾਂ ਮੈਂ ਕਿਰਤੀ ਇਸ ਧਰਤੀ ਦਾ, ਇਸ ਧਰਤੀ ਦਾ ਜਾਇਆ।
ਬਿਲਕੁਲ ਜੀ, ਆਪਣੇ ਆਪਣੇ ਅੰਦਾਜ਼ ਦੇ ਵਿੱਚ ਹਰ ਕੋਈ ਇਸ ਕਿਸਾਨੀ ਸੰਘਰਸ਼ ਦੇ ਵਿੱਚ ਆਪਣਾ ਯੋਗਦਾਨ ਪਾ ਰਿਹਾ ਹੈ। ਇਹ ਭਰਾ ਭੈਣਾਂ ਵੀ ਆਪਣਾ ਯੋਗਦਾਨ ਪਾ ਰਹੀਆਂ ਨੇ ਇਸ ਕਿਸਾਨੀ ਸੰਘਰਸ਼ ਦੇ ਵਿੱਚ, ਜਾਗਰੂਕ ਵੀ ਕੀਤਾ ਜਾ ਰਿਹਾ, ਆਪਣੀ ਆਵਾਜ਼ ਵੀ ਬੁਲੰਦ ਕਰ ਰਿਹਾ ਤੇ ਕਿਸਾਨਾਂ ਦਾ ਇੱਕ ਤਰ੍ਹਾਂ ਦਾ ਮਨੋਰੰਜਨ ਵੀ ਹੋ ਰਿਹਾ ਤੇ ਕਿਸਾਨਾਂ ਨੂੰ ਜਾਗਰੂਕ ਵੀ ਕੀਤਾ ਜਾ ਰਿਹਾ ਕੇਂਦਰ ਦੇ ਖੇਤੀ ਕਾਨੂੰਨਾਂ ਦੇ ਖਿਲਾਫ ਜਿਹੜਾ ਹੈਗਾ ਇਸ ਆਪਣੇ ਤਰੀਕੇ ਨਾਲ ਕੀਤਾ ਜਾ ਰਿਹਾ। ਬਿਲਕੁਲ ਜੀ, ਜਦੋਂ ਇਹੋ ਜਿਹੇ ਜਿਹੜੇ ਹੈਗੇ ਕਿਸਾਨਾਂ ਦੇ ਧੀ ਪੁੱਤ ਹੋਣ ਤੇ ਜੋ ਕਿਸਾਨਾਂ ਦੀ ਲੜਾਈ ਆ ਉਹ ਹਰ ਹਾਲਤ ਦੇ ਵਿੱਚ ਕਿਸਾਨ ਜਿੱਤ ਕੇ ਰਹਿਣਗੇ, ਕਿਉਂਕਿ ਇਹ ਕਿਰਤੀ ਲੋਕ ਜਿਹੜੇ ਹੈਗੇ ਆ ਸੜਕਾਂ ਦੇ ਉੱਤੇ ਹੀ ਆਪਣੇ ਲੰਗਰ ਬਣਾ ਕੇ ਬੈਠ ਗਏ ਨੇ। ਆਪਣਾ ਜਿਹੜਾ ਹੈਗਾ ਸੜਕਾਂ ਦੇ ਉੱਤੇ ਜਿਹੜਾ ਹੈਗਾ ਇਹਨਾਂ ਨੇ ਲੰਗਰ ਲਗਾ ਕੇ ਜਿਹੜਾ ਹੈਗਾ ਨਾ ਇੱਥੇ ਕਿਸਾਨਾਂ ਦਾ ਢਿੱਡ ਭਰ ਰਹੇ ਬਲਕਿ ਆਸ-ਪਾਸ ਦੇ ਲੋਕਾਂ ਦਾ ਵੀ ਢਿੱਡ ਭਰ ਕੇ ਇਹ ਦੱਸ ਰਿਹਾ ਕਿ ਕਿਸਾਨ ਜਿਹੜਾ ਹੈਗਾ ਦੇਸ਼ ਦਾ ਅੰਨਦਾਤਾ, ਅਗਰ ਕਿਸਾਨ ਮਰੇਗਾ ਤਾਂ ਪੂਰਾ ਦੇਸ਼ ਜਿਹੜਾ ਹੈਗਾ ਭੁੱਖਾ ਮਰ ਸਕਦਾ। ਸਰਕਾਰਾਂ ਨੂੰ ਸਮਝਣਾ ਚਾਹੀਦਾ ਕਿਸਾਨਾਂ ਦੀ ਜਿਹੜੀ ਇਸ ਦੇ ਨਾਲ ਧੱਕਾ ਹੋ ਰਿਹਾ, ਕਿਸਾਨਾਂ ਨੂੰ ਜਿਹੜਾ ਹੈਗਾ ਇਨਸਾਫ ਮਿਲਣਾ ਚਾਹੀਦਾ, ਕਿਸਾਨਾਂ ਦੀ ਗੱਲਬਾਤ ਹੋਣੀ ਚਾਹੀਦੀ ਆ। ਜੋ ਕਿਸਾਨ ਮੰਗਾਂ ਰੱਖੀਆਂ ਕਿਸਾਨਾਂ ਵੱਲੋਂ ਸਰਕਾਰ ਨੂੰ ਜ਼ਰੂਰ ਸੁਣਨੀਆਂ ਚਾਹੀਦੀਆਂ। ਹੁਣ ਦੇਖਣਾ ਹੋਵੇਗਾ ਕਿ ਕੇਂਦਰ ਸਰਕਾਰ ਹੋਰ ਕਿਸਾਨਾਂ ਦੇ ਕਿੰਨੇ ਕੁ ਸਬਰ ਦਾ ਜਿਹੜਾ ਹੈਗਾ ਇਮਤਿਹਾਨ ਲੈਂਦੀ ਆ, ਕਿੰਨੀ ਦੇਰ ਕਿਸਾਨਾਂ ਨੂੰ ਆਪਣੀ ਇਹ ਕਿਸਾਨੀ ਦੀ ਹੱਕਾਂ ਦੀ ਲੜਾਈ ਲੜਨੀ ਪੈਂਦੀ ਆ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਨਿਰਭੈ ਸਿੰਘ ਦੇ ਨਾਲ ਸੱਜਣ ਸਿੰਘ ਸੈਣੀ, ਕੁੰਡਲੀ ਬਾਰਡਰ, ਲਿਵਿੰਗ ਇੰਡੀਆ।